ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਤੇ ਆਹ ਮੋਟਰਸਾਈਕਲ ਜਿਹੜਾ ਤੁਸੀਂ ਦੇਖਦੇ ਹੋ, ਇਹ Bajaj Platina ES model ਆ। ਇਹ ਨਵਾਂ ਮਾਡਲ ਜਿਹੜਾ Bajaj Platina motorcycle ਆ, ਜਿਹੜੇ ਦੁਬਾਰਾ ਆਏ ਨੇ। ਤੇ ਇਹ Bajaj Platina ES model ਜਿੰਨਿਆਂ ਕੋਲ ਵੀ ਮੋਟਰਸਾਈਕਲ ਆ, ਉਹਨਾਂ ਨੂੰ ਦਿੱਕਤ ਇਹ ਆਉਂਦੀ ਵੀ ਇਹਦੇ ਜਿਹੜੇ ਮਗਰਲੇ ਸ਼ਾਕਰ ਆ ਨਾ, ਉਹ ਬਹੁਤ ਜਲਦੀ ਖਰਾਬ ਹੋ ਜਾਂਦੇ ਆ। ਇਹ ਮੋਟਰਸਾਈਕਲ ਕਾਫੀ ਉੱਚਾ ਮਾਡਲ ਆ ਤੇ ਪਰ ਇਹਦੇ ਸ਼ਾਕਰ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਇਸ ਟਾਈਮ ਬਿਲਕੁਲ ਡੈੱਡ ਹੋ ਗਏ ਨੇ, ਬਿਲਕੁਲ ਜਿਹੜੇ ਲੀਕ ਹੋ ਗਏ ਨੇ, ਖਰਾਬ ਹੋ ਗਏ ਨੇ। ਇਹ ਮੋਟਰਸਾਈਕਲ ਦੇ ਸ਼ਾਕਰ ਨਾਲ ਦੇ ਨਹੀਂਗੇ। ਬਾਈ ਨੇ ਦੋ ਵਾਰੀ ਇਹ ਮੋਟਰਸਾਈਕਲ ਦੇ ਸ਼ਾਕਰ ਨਵੇਂ ਪਵਾ ਲਏ ਨੇ, ਪਰ ਨਵੇਂ ਪਵਾਉਣ ਤੋਂ ਬਾਅਦ ਵੀ ਆ ਤੀਜੀ ਵਾਰੀ ਜਿਹੜੇ ਸ਼ਾਕਰ ਆ, ਫੇਰ ਤੁਹਾਡੇ ਸਾਹਮਣੇ ਕੰਡੀਸ਼ਨ ਆ ਜਿਹੜੀ, ਇਹ ਬਿਲਕੁਲ ਡੈੱਡ ਹੋ ਗਏ ਨੇ। ਹੁਣ ਜਿੰਨਿਆਂ ਕੋਲ ਵੀ ਇਹਦੇ ਨਾਲ ਦਾ ਮੋਟਰਸਾਈਕਲ ਆ Bajaj Platina ES ਨਵੇਂ ਮਾਡਲ ਦਾ, ਜਿਹੜੇ ਦੁਬਾਰੇ ਆਏ ਨੇ, ਦੁਬਾਰਾ ਜਿਹੜੇ ਆਏ ਨੇ, ਉਹ ਮੋਟਰਸਾਈਕਲ ਜਿੰਨਿਆਂ ਕੋਲ ਵੀ, ਉਹ ਸਾਰਿਆਂ ਨੂੰ ਇਹ ਦਿੱਕਤ ਆਉਂਦੀ ਆਉਂਦੀ ਆ ਵੀ ਇਹਦੇ ਸ਼ਾਕਰ ਜਿਹੜੇ ਆ ਨਾ, ਬਹੁਤ ਘੱਟ ਟਾਈਮ ਕੱਢਦੇ ਨੇ। ਕੰਪਨੀ ਵੱਲੋਂ ਜਿਹੜੇ ਨਾਲ ਆਉਂਦੇ ਨੇ, ਉਹ ਵੀ ਬਹੁਤ ਘੱਟ ਟਾਈਮ ਕੱਢਦੇ ਨੇ। ਬਾਈ ਨੇ ਦੋ ਵਾਰੀ ਦੁਬਾਰਾ ਪਾ ਲਏ ਨੇ, ਦੂਜੀ ਵਾਰੀ ਪਾਏ ਨੇ ਏਜੰਸੀ ਦੇ ਵਿੱਚੋਂ ਲੈ ਕੇ, ਤਾਂ ਤਾਂ ਵੀ ਸ਼ਾਕਰ ਡੈੱਡ ਹੋ ਗਏ। ਹੁਣ ਇਹਦਾ ਹੱਲ ਇਹ ਆ ਵੀ ਆਪਾਂ ਇਹਨੂੰ ਸ਼ਾਕਰ ਪਾ ਸਕਦੇ ਆ ਪੁਰਾਣੇ ਮਾਡਲ Bajaj Platina ਦੇ, ਜਿਹੜੇ ਪਹਿਲਾਂ Bajaj Platina ਜਿਵੇਂ 2010, 11, 12 ਮਾਡਲ ਆਉਂਦੇ ਸੀ, ਇਹ ਪੁਰਾਣੇ ਮਾਡਲ Bajaj Platina ਨੂੰ ਸ਼ਾਕਰ ਆਹ ਵਾਲੇ ਆਉਂਦੇ ਸੀ। ਤੇ ਇਹ ਸ਼ਾਕਰਾਂ ਦੀ ਲਾਈਫ ਬਹੁਤ ਜ਼ਿਆਦਾ ਵਾ, ਘੱਟੋ ਘੱਟ ਕਈਆਂ ਕੋਲੇ ਤਾਂ ਹਜੇ ਵੀ 5-5, 10-10 ਸਾਲ ਹੋ ਗਏ ਨੇ, ਉਹ ਉਹਨਾਂ ਦੇ ਸ਼ਾਕਰ ਹਜੇ ਤੱਕ ਵੀ ਨਾਲ ਦੇ ਨੇ, ਖਰਾਬ ਨਹੀਂ ਹੋਏ। ਤੇ ਬਾਕੀ ਜੇ ਹੋ ਵੀ ਜਾਣ ਤੇ ਇਹਨਾਂ ਦੀ ਲਾਈਫ ਘੱਟੋ ਘੱਟ 3-4 ਸਾਲ, 5 ਸਾਲ ਤਾਂ ਇਹ ਮਰਦੇ ਨਹੀਂ। ਤੇ ਆਪਾਂ ਇਹ ਜਿਹੜੇ ਸ਼ਾਕਰ ਆ Bajaj Platina ES ਦੇ ਵਿੱਚ ਪਾ ਸਕਦੇ ਆ, ਇਹੀ ਇਹਦਾ ਹੱਲ ਆ। ਨਹੀਂ ਤਾਂ ਮੋਟਰਸਾਈਕਲ ਦੇ ਸ਼ਾਕਰ ਲੈ ਕੇ ਚਾਹੇ ਦੋ ਵਾਰੀ ਪਾ ਲਓ, ਤਿੰਨ ਵਾਰੀ ਪਾ ਲਓ, ਲੈ ਲੈ ਕੇ ਨਵੇਂ ਪਾਈ ਚੱਲੋ, ਇਹ ਲੀਕਣੋਂ ਹਟਣੇ ਨਹੀਂ ਤੇ ਨਾ ਹੀ ਇਹ ਡੈੱਡ ਡਾਊਨ ਹੋਣੋਂ ਹਟਣੇ ਆ। ਇਹਦਾ ਹੱਲ ਇਹੀ ਆ ਵੀ ਆਹ ਜਿਹੜੇ ਪੁਰਾਣੇ ਮਾਡਲ ਪਲੈਟੀਨੇ ਵਾਲੇ ਸ਼ਾਕਰ ਹੁੰਦੇ ਆ, ਆਪਾਂ ਉਹ ਸ਼ਾਕਰ ਲੈ ਕੇ ਇਹਨਾਂ ਦੇ ਵਿੱਚ ਫਿੱਟ ਕਰਾ ਸਕਦੇ ਆ ਤੇ ਇਹਨਾਂ ਦੀ ਲਾਈਫ ਜਿਹੜੀ ਆ ਬਹੁਤ ਜ਼ਿਆਦੀ ਆ, ਹੰਡਾਈ ਦਾ ਫਰਕ ਬਹੁਤ ਜ਼ਿਆਦਾ ਤੁਹਾਨੂੰ ਆਪ ਹੀ ਪਤਾ ਲੱਗ ਜੂਗਾ। ਜੇਕਰ ਤੁਹਾਡੇ ਵੀ ਮੋਟਰਸਾਈਕਲ ਪਲੈਟੀਨੇ ਨਵੇਂ ਮਾਡਲ ਦੇ ਸ਼ਾਕਰ ਡਾਊਨ ਆ, ਤਾਂ ਤੁਸੀਂ ਪੁਰਾਣੇ ਮਾਡਲ ਪਲੈਟੀਨੇ ਵਾਲੇ ਲੈ ਕੇ ਪਾ ਸਕਦੇ ਹੋ। ਰੇਟ ਦਾ ਕੋਈ ਫਰਕ ਨਹੀਂ, ਸਗੋਂ ਇਹ 100-150 ਘੱਟ ਹੀ ਹੁੰਦਾ ਰੇਟ ਇਹਦਾ ਦੂਜੇ ਸ਼ਾਕਰਾਂ ਨਾਲੋਂ। ਤੇ ਲਾਈਫ ਇਹਦੀ ਤੁਹਾਨੂੰ ਆਪ ਪਤਾ ਲੱਗ ਜੂਗਾ ਚਲਾ ਕੇ ਵੀ ਕਿੰਨੀ ਜ਼ਿਆਦੀ ਆ। ਕਿਵੇਂ ਲੱਗੀ ਜਾਣਕਾਰੀ, ਜਰੂਰ ਸ਼ੇਅਰ ਕਰਿਓ।